ਵਿਸ਼ੇਸ਼ ਧੰਨਵਾਦ ਤੁਹਾਡਾ ਸਭ ਦਾ। ਇੱਕ ਅਹਿਮ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਗੱਲ ਕਰਨੀ ਹੈ। ਕੱਲ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਸੀ ਪੰਜਾਬ ਦੇ ਵਿੱਚ ਵੀਹ ਸੌ ਪੰਦਰਾਂ ਦੇ ਵਿੱਚ, ਉਹਦੇ ਵਾਸਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਇਹ ਗੱਲ ਕੱਲ ਦੇ ਪ੍ਰੈਸ ਕਾਨਫਰੰਸ ਦੇ ਵਿੱਚ ਕਹੀ ਸੀ। ਵੀਹ ਸੌ ਪੰਦਰਾਂ ਜਾਂ ਉਸ ਤੋਂ ਪਹਿਲਾਂ ਜੋ ਘਟਨਾਵਾਂ ਵਾਪਰੀਆਂ, ਚੰਗਾ ਹੁੰਦਾ ਵੀਹ ਸੌ ਪੰਦਰਾਂ ਵਾਲੀਆਂ ਘਟਨਾਵਾਂ ਜਾਂ ਉਦੋਂ ਪਹਿਲੀਆਂ ਜਿਹੜੀਆਂ ਸੀ ਉਹਦਾ ਜ਼ਿਕਰ ਸੁਖਬੀਰ ਸਿੰਘ ਬਾਦਲ ਹੋਰੀ ਕਰਦੇ ਤੇ ਲੋਕਾਂ ਤੋਂ ਔਰ ਖਾਸ ਤੌਰ ਦੇ ਉੱਤੇ ਸਿੱਖ ਭਾਈਚਾਰੇ ਤੋਂ ਮੁਆਫੀ ਮੰਗਦੇ। ਇਸ ਤਰ੍ਹਾਂ ਦੀ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਪਰ ਹੱਦ ਇਸ ਗੱਲ ਦੀ ਹੈ ਕਿ ਜੋ ਇਲਜ਼ਾਮ ਉਹਨਾਂ ਦੇ ਉੱਤੇ ਲੱਗਦੇ ਰਹੇ ਪਿਛਲੇ ਸਾਲਾਂ ਦੇ ਦੌਰਾਨ, ਉਹਦਾ ਕੋਈ ਜਵਾਬ ਦੇਣ ਦੀ ਜਗ੍ਹਾ ਦੇ ਉੱਤੇ ਉਹਨਾਂ ਨੇ ਇਹਨੂੰ ਇੱਕ ਟਰਨ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਜਦੋਂ ਪੰਜਾਬ 'ਚ ਆਈ ਆ, ਉਹ ਅਕਸਰ ਇਹ ਗੱਲ ਕਹਿੰਦੇ ਆ ਕਿ ਉਦੋਂ ਤੋਂ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਹੋਈਆਂ। ਮੈਂ ਥੋੜਾ ਜਿਹਾ ਸਿਲਸਿਲੇਵਾਰ ਜਿਹੜਾ ਉਹ ਜਾਣਾ ਚਾਹੁੰਦਾ, ਜਿਹੜੇ ਫੈਕਟਸ ਨੇ ਇਹਨਾਂ ਬੇਅਦਬੀ ਦੀਆਂ ਘਟਨਾਵਾਂ ਦੇ ਬਾਰੇ 'ਚ। ਉੱਨੀ ਸੌ ਛਿਆਸੀ ਦੇ ਵਿੱਚ ਨਕੋਦਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ। ਉਦੋਂ ਆਮ ਆਦਮੀ ਪਾਰਟੀ ਤਾਂ ਕਿਤੇ ਵੀ ਨਹੀਂ ਸੀਗੀ ਔਰ ਉਸ ਵੇਲੇ ਚਾਰ ਜਿਹੜੇ ਨੌਜਵਾਨ ਨੇ ਉਹ ਪੁਲਿਸ ਦੀ ਗੋਲੀ ਦੇ ਨਾਲ ਮਾਰੇ ਜਾਂਦੇ ਨੇ। ਜਸਟਿਸ ਗੁਰਨਾਮ ਸਿੰਘ ਹੋਰੀ ਸੀ ਜਿਨ੍ਹਾਂ ਨੇ ਉਹਦੀ ਜਾਂਚ ਕੀਤੀ ਸੀਗੀ। ਉਹ ਜਿਹੜੀ ਰਿਪੋਰਟ ਸੀਗੀ, ਬਾਦਲ ਸਾਹਿਬ ਦੀ ਸਰਕਾਰ ਦੇ ਦੌਰਾਨ ਉਹਦਾ ਇੱਕ ਅਹਿਮ ਹਿੱਸਾ ਜਿਹੜਾ ਉਹ ਗਾਇਬ ਕਰ ਦਿੱਤਾ ਗਿਆ, ਜਿਹਦਾ ਚਰਚਾ ਤੁਸੀਂ ਇਸ ਵਾਰੀ ਵਿਧਾਨ ਸਭਾ ਦੇ ਵਿੱਚ ਸੁਣਿਆ ਹੋਊਗਾ ਕੁਝ, ਜਿਹੜਾ ਕਿ ਉਹ ਉਸ ਹਿੱਸੇ ਦੀ ਜਿਹੜੀ ਉਹ ਜਾਂਚ ਕੀਤੀ ਜਾਵੇ। ਜਦੋਂ ਇਹ ਨਕੋਦਰ ਗੋਲੀ ਕਾਂਡ ਹੋਇਆ, ਜਿਹਦੇ ਵਿੱਚ ਚਾਰ ਨੌਜਵਾਨਾਂ ਦੀ ਜਾਨ ਜਾਂਦੀ ਰਹੀ, ਉਹਦੇ ਵਿੱਚ ਦੋ ਆਫੀਸਰਸ ਦੇ ਨਾਮ ਬੋਲਦੇ ਆ, ਦਰਬਾਰਾ ਸਿੰਘ ਗੁਰੂ ਔਰ ਮੁਹੰਮਦ ਇਜ਼ਹਾਰ ਆਲਮ ਹੋਰੀ। ਉਹ ਦਰਬਾਰਾ ਸਿੰਘ ਗੁਰੂ ਹੋਰੀ ਏਡੀਸੀ ਸਨ ਤੇ ਐਸਪੀ ਸਨ ਮੁਹੰਮਦ ਇਜ਼ਹਾਰ ਆਲਮ ਹੋਰੀ।
ਇਹਨਾਂ ਦੋਨਾਂ ਨੂੰ ਬਾਅਦ ਦੇ ਵਿੱਚ ਅਕਾਲੀ ਸਰਕਾਰ ਨੇ ਕਿਵੇਂ ਤਰੱਕੀਆਂ ਦਿੱਤੀਆਂ, ਬਲਕਿ ਉਹਨਾਂ ਦੇ ਰਿਟਾਇਰ ਹੋ ਜਾਣ ਤੋਂ ਬਾਅਦ ਉਹਨਾਂ ਨੂੰ ਅਕਾਲੀ ਦਲ ਦਾ ਪਾਰਟ ਵੀ ਬਣਾਇਆ। ਦਰਬਾਰਾ ਸਿੰਘ ਗੁਰੂ ਹੁਰੀ ਪਹਿਲਾਂ ਬਣ ਗਏ, ਉਹ ਇਲੈਕਸ਼ਨ ਵੀ ਲੜੇ। ਮੁਹੰਮਦ ਇਜ਼ਹਾਰ ਆਲਮ ਹੁਰਾਂ ਨੂੰ, ਜਿਨ੍ਹਾਂ ਦੇ ਉੱਤੇ ਹੋਰ ਬਹੁਤ ਕੁਝ ਜਿਹੜਾ ਉਹ ਚੱਲਦਾ ਰਿਹਾ, ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਅਹਿਮ ਜ਼ਿੰਮੇਵਾਰੀਆਂ, ਅਹਿਮ ਅਹੁਦੇਦਾਰੀਆਂ ਦਿੱਤੀਆਂ। ਉਹ ਕੋਈ aam admi party ਨੇ ਕਹਿ ਕੇ ਨਹੀਂ ਸੀ ਦਵਾਈਆਂ। ਮੁਹੰਮਦ ਇਜ਼ਹਾਰ ਆਲਮ ਹੁਰੀ ਸਪੈਸ਼ਲ ਡਿਊਟੀ ਦੇ ਉੱਤੇ ਔਰ ਸਲਾਹਕਾਰ ਦੇ ਤੌਰ ਦੇ ਉੱਤੇ ਰਹੇ, ਬਲਕਿ ਉਹਨਾਂ ਦੇ ਪਰਿਵਾਰ ਨੂੰ ਵੀ ਬਾਅਦ ਚ ਐਡਜਸਟ ਕੀਤਾ ਗਿਆ। ਜਦੋਂ ਕੰਟਰੋਵਰਸੀ ਹੋਈ, ਫਿਰ ਸ਼ਾਇਦ ਥੋੜਾ ਬਹੁਤਾ ਜਿਹੜਾ ਸੀ ਉਹ ਪਿੱਛੇ ਅੱਗੇ ਪਿੱਛੇ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਦੋ ਹਜ਼ਾਰ ਸੱਤ ਦੇ ਵਿੱਚ ਸਵਾਂਗ ਰਚਿਆ ਜਾਂਦਾ, ਉਹਦਾ ਪਰਚਾ ਕਿਵੇਂ ਹੁੰਦਾ, ਫਿਰ ਉਹ ਪਰਚਾ ਵਾਪਸ ਕਿਵੇਂ ਲਿਆ ਜਾਂਦਾ, ਉਹਦੇ ਤੋਂ ਬਾਅਦ ਜਿਹੜਾ ਸੀਗਾ ਇੱਕ ਕਿਸਮ ਦੇ ਨਾਲ ਇਹ ਗਰਾਊਂਡ ਤਿਆਰ ਹੋਈ ਪੰਜਾਬ ਦੇ ਵਿੱਚ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ। ਮੈਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਜਦੋਂ ਪਹਿਲੀ ਜੂਨ ਵੀਹ ਸੌ ਪੰਦਰਾਂ ਨੂੰ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਤਾਂ ਉਹ ਗ੍ਰਹਿ ਮੰਤਰੀ ਸਨ, ਔਰ ਜਿਹੜੇ ਪੋਸਟਰ ਲੱਗਦੇ ਆ ਉਹ ਚੌਵੀ ਨੌ ਪੰਦਰਾਂ ਨੂੰ ਜਾ ਕੇ ਲੱਗਦੇ ਆ। ਪੋਸਟਰ ਵੀ ਇਸ ਤਰ੍ਹਾਂ ਦੇ, ਪੱਤਰਕਾਰ ਭਾਈਚਾਰੇ ਨੂੰ ਪਤਾ ਹੈ ਕਿ ਉਹਦੇ ਵਿੱਚ ਕਿਸ ਤਰ੍ਹਾਂ ਦੀ ਭਾਸ਼ਾ ਹੈ। ਇਸ ਤਰ੍ਹਾਂ ਦੀ ਭਾਸ਼ਾ ਸੀ ਜਿਹਨੂੰ ਅੱਜ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝਾ ਨਹੀਂ ਕੀਤਾ ਜਾ ਸਕਦਾ। ਸਵਾਲ ਇਹ ਹੈ, ਪਹਿਲੀ ਜੂਨ ਪੰਦਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਚੋਰੀ ਹੁੰਦੇ ਨੇ ਬੁਰਜ ਜਵਾਹਰ ਸਿੰਘ ਵਾਲਾ ਤੋਂ, ਚੌਵੀ ਨੌ ਪੰਦਰਾਂ ਨੂੰ ਪੋਸਟਰ ਲੱਗਦੇ ਨੇ। ਇਹਦੇ ਦੌਰਾਨ ਗ੍ਰਹਿ ਮੰਤਰੀ ਜਿਹੜੇ ਸਨ ਸੁਖਬੀਰ ਸਿੰਘ ਬਾਦਲ ਹੁਰੀ ਕੀ ਕਰਦੇ ਰਹੇ ਔਰ ਉਹਨਾਂ ਨੇ ਇਹਦੀ ਇਨਵੈਸਟੀਗੇਸ਼ਨ ਕਿਉਂ ਨਾ ਆਰੰਭੀ? ਉਸ ਏਰੀਏ ਦੇ ਲੋਕਾਂ ਨੂੰ ਪੁੱਛ ਕੇ ਦੇਖਣਾ। ਚਰਨਜੀਤ ਸ਼ਰਮਾ ਹੁਰੀ ਫਰੀਦਕੋਟ ਦੇ ਐਸਐਸਪੀ ਸਨ ਉਸ ਵੇਲੇ। ਬਹੁਤ ਸਾਰੇ ਲੋਕਾਂ ਨੇ ਜਾਣਕਾਰੀ ਜਿਹੜੀ ਦਿੱਤੀ ਪੁਲਿਸ ਨੂੰ, ਪਰ ਇਹ ਕਿਹਾ ਜਾਂਦਾ ਕਿ ਪੁਲਿਸ ਦੇ ਕੋਲੇ ਜਿਹੜੀ ਜਾਣਕਾਰੀ ਜਾਂਦੀ ਸੀਗੀ ਉਹ ਸ਼ਾਮ ਨੂੰ ਆਸੇ-ਪਾਸੇ ਕਰ ਦਿੱਤੀ ਜਾਂਦੀ ਸੀ, ਭਾਵ ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਐਕਸ਼ਨ ਜਿਹੜਾ ਉਹ ਨਹੀਂ ਲਿਆ। ਸ਼ੱਕੀ ਬੰਦੇ ਜਿਹੜੇ ਸੀ ਉਹਨਾਂ ਨੂੰ ਰਾਉਂਡ ਅਪ ਕੀਤਾ ਜਾਂਦਾ ਰਿਹਾ, ਬਾਅਦ ਦੇ ਵਿੱਚ ਛੱਡ ਦਿੱਤਾ ਜਾਂਦਾ ਰਿਹਾ, ਕਿਉਂਕਿ ਸ਼ੱਕੀ ਬੰਦੇ ਕੌਣ ਸਨ ਇਹ ਵੱਡੇ ਸਵਾਲ ਸਨ। ਇਹਦੇ ਡਿਊਰਿੰਗ ਬੁਰਜ ਜਵਾਹਰ ਸਿੰਘ ਵਾਲਾ, ਜਿੱਥੇ ਇੱਕ ਡੇਰਾ ਪ੍ਰੇਮੀ ਦੀ ਦੁਕਾਨ ਵੀ ਸੀ, ਉਹਦਾ ਮਰਡਰ ਵੀ ਹੋ ਜਾਂਦਾ।
ਔਰ ਉਹਦੀ ਪਤਨੀ ਜਿਹੜੀ ਕਿ ਅਨਪੜ੍ਹ ਸੀ, ਉਹਨੂੰ ਪੁਲਿਸ ਦੇ ਵਿੱਚ ਨੌਕਰੀ ਵੀ ਦਿੱਤੀ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਹੋਰੀ ਉਦੋਂ ਗ੍ਰਹਿ ਮੰਤਰੀ ਸਨ। ਹੈਰਾਨਗੀ ਇਸ ਗੱਲ ਦੀ ਆ ਕਿ ਉਹ ਕਿਹੜੇ ਮੂੰਹ ਦੇ ਨਾਲ ਇਹ ਕਹਿ ਰਹੇ ਆ ਕਿ ਆਮ ਆਦਮੀ ਪਾਰਟੀ ਦਾ ਉਹਦੇ ਵਿੱਚ ਕੋਈ ਕਿਸੇ ਕਿਸਮ ਦੀ ਪਾਰਟਿਸਪੇਸ਼ਨ ਸੀ ਜਾਂ ਇਹਦਾ ਪਰਚਾ ਜਿਹੜਾ ਉਹ ਕਿਹਦੇ ਉੱਤੇ ਦਰਜ ਹੋਣਾ ਜਿਹੜਾ ਉਹ ਚਾਹੀਦਾ। ਔਰ ਫੇਰ ਆਉਂਦਾ ਜਿੱਥੋਂ ਇਹ ਮੁੱਢ ਵੱਜਦਾ ਇਹਨਾਂ ਦਾ ਕਿ ਇੱਕ ਵਿਵਾਦਤ ਮੁਆਫੀ ਜਿਹੜੀ ਸੀ ਉਹ ਕਿਹਦੇ ਕਹਿਣ ਦੇ ਉੱਤੇ ਦਿੱਤੀ ਗਈ। ਸਾਰੀਆਂ ਚੀਜ਼ਾਂ ਤੁਹਾਡੇ ਕੋਲੇ ਬੜੀਆਂ ਕਲੀਅਰ ਨੇ, ਪੰਜਾਬ ਵਾਸੀਆਂ ਨੂੰ ਕਲੀਅਰ ਨੇ। ਇਹ ਠੀਕ ਹੈ ਕਿ ਬਾਅਦ ਦੇ ਵਿੱਚ ਇੱਕ ਜਥੇਦਾਰ ਸਾਹਿਬ ਸਨ, ਉਹ ਉਸ ਗੱਲ ਤੋਂ ਪਾਸੇ ਵੀ ਹੋ ਗਏ, ਪਰ ਉਹਨਾਂ ਦੀਆਂ ਅੱਜ ਵੀ ਵੀਡੀਓਜ਼ ਜਿਹੜੀਆਂ YouTube ਦੇ ਉੱਤੇ ਪਈਆਂ ਨੇ ਕਿ ਕਿਵੇਂ ਜਥੇਦਾਰ ਸਾਹਿਬਾਨ ਨੂੰ ਸਰਕਾਰੀ ਕੋਠੀਆਂ ਦੇ ਵਿੱਚ ਸੱਦ ਕੇ ਇੱਕ ਪਰਚੀ ਦੇ ਕੇ ਮੁਆਫ ਕਰਨ ਦੇ ਵਾਸਤੇ ਕਿਹਾ ਗਿਆ ਸੀ, ਔਰ ਉਹ ਮੁਆਫੀ ਜਿਹੜੀ ਸੀ ਉਹਨੂੰ ਜਸਟੀਫਾਈ ਕਰਨ ਦੇ ਵਾਸਤੇ ਕਿਹਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਦੇ ਵਿੱਚੋਂ ਇਸ਼ਤਿਹਾਰ ਦਿੱਤੇ ਜਾਣ, ਜਿਹੜੇ ਕੋਈ ਨੱਬੇ ਲੱਖ, ਪਚਾਨਵੇਂ ਲੱਖ ਜਾਂ ਛਿਆਨਵੇਂ ਲੱਖ ਜਿੰਨੇ ਵੀ ਉਹ ਕਹੇ ਜਾਂਦੇ ਨੇ, ਇਹ ਵੱਖ-ਵੱਖ ਰਿਪੋਰਟਾਂ ਦੇ ਵਿੱਚ ਦਰਜ ਹੈ। ਇਹ ਖਾਸ ਤੌਰ ਦੇ ਉੱਤੇ ਜਸਟਿਸ ਰਣਜੀਤ ਸਿੰਘ ਹੋਰਾਂ ਦੇ ਜਿਹੜੇ ਕਮਿਸ਼ਨ ਦੀ ਰਿਪੋਰਟ ਸੀ ਉਹਦੇ ਵਿੱਚ ਜਿਹੜਾ ਉਹ ਦਰਜ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਔਰ ਉਸ ਤੋਂ ਬਾਅਦ ਇਹ ਜਿਹੜੀਆਂ ਘਟਨਾਵਾਂ ਵਾਪਰਨੀਆਂ ਸ਼ੁਰੂ ਹੁੰਦੀਆਂ ਨੇ ਬਾਰਾਂ ਅਕਤੂਬਰ ਵੀਹ ਸੌ ਪੰਦਰਾਂ ਨੂੰ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ, ਬਰਗਾੜੀ ਦੇ ਵਿੱਚ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਦੇ ਅੰਗ ਥਾਂ ਥਾਂ ਦੇ ਉੱਤੇ ਜਿਹੜਾ ਉਹ ਖਿਲਾਰੇ ਗਏ। ਇਹਦੇ ਡਿਊਰਿੰਗ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਹੁੰਦੀ ਹੈ, ਪੋਸਟਰ ਲੱਗਦੇ ਆ ਜਾਂ ਪੋਸਟਰਾਂ ਤੋਂ ਬਾਅਦ ਜਿਹੜਾ ਮਾਹੌਲ ਬਣਦਾ, ਬਜਾਏ ਇਹਦੇ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਚੋਰੀ ਹੋਈ ਸੀ ਉਹਨੂੰ ਲੱਭਣ ਦੇ, ਇਹ ਇੱਕ ਫਿਲਮ ਦੇ ਪੋਸਟਰਾਂ ਦੀ ਰਾਖੀ ਕਰਵਾਉਂਦੇ ਰਹੇ ਗ੍ਰਹਿ ਮੰਤਰੀ ਹੋਣ ਕਰਕੇ। ਪੋਸਟਰਾਂ ਦੀ ਰਾਖੀ ਦੇ ਵਾਸਤੇ ਜਿਹੜੀ ਪੁਲਿਸ ਸੀ ਉਹ ਲਾਈ ਗਈ, ਉਹ ਨਹੀਂ ਲੱਭਿਆ ਗਿਆ। ਇਹਦੇ ਵਿੱਚ ਆਮ ਆਦਮੀ ਪਾਰਟੀ ਕਿੱਥੋਂ ਆ ਗਈ, ਅਰਵਿੰਦ ਕੇਜਰੀਵਾਲ ਹੋਰੀ ਕਿੱਥੋਂ ਆ ਗਏ? ਇਹ ਸ਼ਾਇਦ ਹੋ ਸਕਦਾ ਕਿ ਬੁਖਲਾਹਟ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਹੈ। ਹੋਰ ਸੁਣੋ, ਕੋਟਕਪੂਰਾ ਦੇ, ਕਿਉਂਕਿ ਜਾਂਚ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਮੈਂਸ਼ਨ ਹੈ ਕਿ sgpc ਦਾ ਇੱਕ ਜਿਹੜਾ ਮੈਂਬਰ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਸੀ ਉਹ ਲੈ ਗਿਆ, ਔਰ ਦੋ ਜਿਹੜੇ ਨੌਜਵਾਨ ਉਸ ਵੇਲੇ ਅਰੈਸਟ ਕੀਤੇ ਗਏ, ਜਿਨ੍ਹਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਉਹਦੀ ਪ੍ਰੈਸ ਕਾਨਫਰੰਸ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਸ ਵੇਲੇ ਕੀਤੀ ਸੀ। ਇਹ ਕਿਹਾ ਸੀ ਕਿ ਮੇਰੇ ਮਨ ਤੋਂ ਬੋਝ ਲੱਥ ਗਿਆ ਤੇ ਮੈਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਵਾਸਤੇ ਜਾ ਰਿਹਾ। ਪਰ ਫੇਰ ਦਬਾਅ ਕਿਹੋ ਜਿਹਾ ਪਿਆ, ਉਹਨਾਂ ਨੌਜਵਾਨਾਂ ਨੂੰ ਰਿਹਾ ਕਰਨਾ ਪਿਆ, ਉਹ ਤੁਹਾਨੂੰ ਸਭ ਕੁਝ ਪਤਾ। ਅੱਜ ਵੀ ਉਹਨਾਂ ਨੌਜਵਾਨਾਂ ਦੇ ਉੱਤੇ ਉਸ ਵੇਲੇ ਦਾ ਹੋਇਆ ਤਸ਼ੱਦਦ ਜਿਹੜਾ, ਜਦੋਂ ਉਹ ਕਿਤੇ ਬੋਲਦੇ ਨੇ ਜਾਂ ਕਿਸੇ ਜਗ੍ਹਾ ਤੇ ਸਾਹਮਣੇ ਆਉਂਦੇ ਨੇ, ਅੱਜ ਵੀ ਉਹ ਉਹਨਾਂ ਦੇ ਜ਼ਖਮ ਜਿਹੜੇ ਉਹ ਅੱਲੇ ਨੇ। ਬਾਰਾਂ, ਤੇਰਾਂ, ਚੌਦਾਂ ਅਕਤੂਬਰ ਵੀਹ ਸੌ ਪੰਦਰਾਂ ਦੇ ਵਿੱਚ ਇਹ ਵੱਖ-ਵੱਖ ਥਾਵਾਂ ਦੇ ਉੱਤੇ ਬੇਅਦਬੀ ਹੁੰਦੀ ਹੈ, ਲਗਭਗ ਜਿਹੜੀ ਉਹ ਤੀਹ ਜਗ੍ਹਾ ਦੇ ਉੱਤੇ। ਔਰ ਇਹਦੇ ਦੌਰਾਨ ਜਿਹੜਾ ਸਟੇਟ ਇੰਟੈਲੀਜੈਂਸ ਦਾ ਮੁਖੀ ਸੀਗਾ ਉਹ ਬਦਲਿਆ ਜਾਂਦਾ, ਕਿਉਂਕਿ ਗ੍ਰਹਿ ਮੰਤਰੀ ਸੀ। ਉਹ ਕਿਉਂ ਬਦਲਿਆ ਗਿਆ, ਛੋਟੇ ਆਫੀਸਰ ਨੂੰ ਉਹਦੀ ਜ਼ਿੰਮੇਵਾਰੀ ਜਿਹੜੀ ਉਹ ਕਿਉਂ ਦਿੱਤੀ ਗਈ? ਇਹ ਗ੍ਰਹਿ ਮੰਤਰੀ ਹੋਣ ਦੇ ਨਾਤੇ ਇਹਨਾਂ ਗੱਲਾਂ ਦਾ ਜਵਾਬ ਇੱਕ ਪ੍ਰੈਸ ਕਾਨਫਰੰਸ ਕਰਕੇ ਦਿੰਦੇ ਤੇ ਇਹ ਲੋਕਾਂ ਨੂੰ ਹੋ ਸਕਦਾ ਸੀ ਕਿਤੇ ਨਾ ਕਿਤੇ ਇਹ ਲੱਗਦਾ ਕਿ ਉਹਨਾਂ ਨੇ ਆਪਣੀ ਗਲਤੀ, ਬਲੰਡਰ ਜਿਹੜੀ ਸੀ ਉਹ ਮੰਨ ਲਈ ਹੈ। ਭਾਵੇਂ ਕਿ ਮੰਨ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਲਈ ਔਰ ਉੱਥੇ ਉਹਨਾਂ ਨੇ ਸਾਰੀਆਂ ਘਟਨਾਵਾਂ ਨੂੰ ਮੰਨਿਆ ਕਿ ਹਾਂ ਉਦੋਂ ਹੋਇਆ, ਮੈਂ ਉਹਦੇ ਵਿੱਚ ਕੁਝ ਨਹੀਂ ਕੀਤਾ। ਆਪਾਂ ਸਾਰਿਆਂ ਨੇ ਜਿਹੜਾ ਜੀ ਉਹ ਦੇਖਿਆ। ਅੱਜ ਉਹ ਉਹਨਾਂ ਸਾਰੀਆਂ ਗੱਲਾਂ ਨੂੰ ਲਾਂਭੇ ਕਰਕੇ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਆ, ਟਰਨ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਧਿਆਨ ਡਾਈਵਰਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਉਸ ਵੇਲੇ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਸੀ ਉਹਨਾਂ ਦੇ ਵਿੱਚ aam admi party ਦੇ ਕਿਸੇ ਵਿਅਕਤੀ ਦਾ ਹੱਥ ਸੀ। ਮੈਂ ਇੱਕ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਫਰੀਦਕੋਟ ਦੇ ਵਿੱਚ ਕੋਟਕਪੂਰਾ ਗੋਲੀ ਕਾਂਡ ਦਾ ਚਲਾਨ ਪੇਸ਼ ਹੁੰਦਾ ਜਦੋਂ ਜਿਹੜੀ ਐਸਆਈਟੀ ਐਲ ਕੇ ਯਾਦਵ ਹੋਰਾਂ ਦੀ ਅਗਵਾਈ ਵਾਲੀ ਸੀ, ਉਹ ਜਦੋਂ ਚਲਾਨ ਪੇਸ਼ ਕਰਦੇ ਆ, ਇਹ ਜ਼ਮਾਨਤਾਂ ਦੇ ਵਾਸਤੇ ਜਾਂਦੇ ਨੇ ਸੁਖਬੀਰ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ, ਸੁਮੇਧ ਸੈਣੀ, ਉਮਰਾ ਨੰਗਲ, ਚਰਨਜੀਤ ਸ਼ਰਮਾ। ਜਿਹੜਾ ਉਹ ਬੇਲ ਆਰਡਰ ਹੈ, ਇਹ ਕਿਉਂਕਿ ਪਬਲਿਕ ਡੋਮੇਨ ਦੇ ਵਿੱਚ ਹੈ, ਜਿਹੜਾ ਕੋਟਕਪੂਰਾ ਗੋਲੀ ਕਾਂਡ ਦਾ ਪੂਰਾ ਚਲਾਨ ਲਗਭਗ ਸੱਤ ਹਜ਼ਾਰ ਪੇਜ ਦਾ, ਉਹ ਪਬਲਿਕ ਡੋਮੇਨ 'ਚ ਹੈ, ਜੇ ਕੋਈ ਉਹਨੂੰ ਪੜ੍ਹਨਾ ਚਾਹੁੰਦਾ ਉਹਦੇ ਵਿੱਚ ਬਹੁਤ ਕੁਝ ਹੈ। ਜੱਜ ਸਾਹਿਬ ਨੇ ਇਹਨਾਂ ਦੀਆਂ ਜ਼ਮਾਨਤਾਂ ਰੱਦ ਕਰ ਦਿੱਤੀਆਂ ਫਰੀਦਕੋਟ ਦੀ ਅਦਾਲਤ ਤੋਂ। ਇਹਨਾਂ ਨੇ ਬਾਅਦ ਦੇ ਵਿੱਚ ਹਾਈ ਕੋਰਟ ਅਪਰੋਚ ਕਰਕੇ ਜ਼ਮਾਨਤਾਂ ਉੱਥੋਂ ਲਈਆਂ। ਮੈਂ ਇੱਕ ਚੀਜ਼ ਜਿਹਦੇ ਵੱਲ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ, ਉਹ ਜੱਜ ਸਾਹਿਬ ਦਾ ਆਰਡਰ ਹੈ, ਜਿਹੜਾ ਬੇਲ ਆਰਡਰ ਹੈ, ਜਿੱਥੇ ਬੇਲ ਰਿਜੈਕਟ ਹੋਈ ਹੈ ਫਰੀਦਕੋਟ ਦੀ ਅਦਾਲਤ ਦੇ ਵਿੱਚ, ਉਹਦੇ ਵਿੱਚ ਜੱਜ ਸਾਹਿਬ ਨੇ ਇਹ ਮੈਂਸ਼ਨ ਕੀਤਾ ਹੋਇਆ ਕਿ ਜਦੋਂ ਜਿਹੜੀਆਂ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਸੀ, ਬਾਰਾਂ ਦਾ ਉਹਨਾਂ ਨੇ ਬਾਰਾਂ ਦਸ ਪੰਦਰਾਂ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਗ੍ਰਹਿ ਮੰਤਰੀ ਦੇ ਕੋਲੇ ਇਹ ਨੌਲੇਜ ਹੋਣ ਦੇ ਬਾਵਜੂਦ ਕਿ ਦੂਸਰੇ ਤੇ ਤੀਸਰੇ ਦਿਨ ਘਟਨਾਵਾਂ ਵਾਪਰੀਆਂ, ਉਹ ਪੰਜਾਬ ਦੇ ਵਿੱਚੋਂ ਨਾਲ ਲੱਗਵੇਂ ਸੂਬੇ ਹਰਿਆਣੇ ਦੇ ਇੱਕ ਪੰਜ ਸਟਾਰ ਹੋਟਲ ਦੇ ਵਿੱਚ ਆਰਾਮ ਫਰਮਾ ਰਹੇ ਸੀ। ਇਹਦਾ ਜ਼ਿਕਰ ਫਰੀਦਕੋਟ ਦੀ ਅਦਾਲਤ ਦੇ ਵਿੱਚ ਜਦੋਂ ਇਹਨਾਂ ਦੀ ਜ਼ਮਾਨਤ ਰੱਦ ਕੀਤੀ ਗਈ ਆ, ਉਹਦੇ ਵਿੱਚ ਇਸ ਚੀਜ਼ ਦਾ ਜ਼ਿਕਰ ਜਿਹੜਾ ਉਹ ਜੱਜ ਸਾਹਿਬ ਨੇ ਆਪਣੇ ਆਰਡਰ ਦੇ ਵਿੱਚ ਕੀਤਾ, ਜਿੱਥੇ ਇਹਨਾਂ ਦੀ ਬੇਲ ਜਿਹੜੀ ਆ ਉਹ ਰਿਜੈਕਟ ਕੀਤੀ ਜਾਂਦੀ ਹੈ। ਇਹਦਾ ਇਹ ਮੈਂ ਇਸ ਕਰਕੇ ਤੁਹਾਡੇ ਨਾਲ ਸਾਂਝਾ ਕਰ ਰਿਹਾ, ਜਿੰਨੀ ਦੇਰ ਤੱਕ ਇਹ ਬੇਲ ਇਹਨਾਂ ਦੀ ਰਿਜੈਕਟ ਨਹੀਂ ਹੋਈ ਸੁਖਬੀਰ ਸਿੰਘ ਬਾਦਲ ਹੋਰਾਂ ਦੀ, ਉਹ ਇੱਕ ਗੱਲ ਬੜਾ ਜ਼ੋਰ ਸ਼ੋਰ ਦੇ ਨਾਲ ਕਹਿੰਦੇ ਰਹੇ ਕਿ ਜਦੋਂ ਇਹ ਘਟਨਾਵਾਂ ਵਾਪਰੀਆਂ ਮੈਂ ਮੁਲਕ ਦੇ ਵਿੱਚ ਨਹੀਂ ਸੀ। ਪਰ ਜਿਉਂ ਇਹ ਬੇਲ ਰਿਜੈਕਟ ਹੁੰਦੀ ਆ, ਉਸ ਤੋਂ ਬਾਅਦ ਤੁਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਮੂੰਹੋਂ ਇਹ ਨਹੀਂ ਸੁਣਿਆ ਹੋਣਾ ਕਿ ਜਦੋਂ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਜਾਂ ਕੋਟਕਪੂਰਾ ਗੋਲੀकांਡ ਵਾਪਰਿਆ, ਉਹ ਉਸ ਵੇਲੇ ਮੁਲਕ ਦੇ ਵਿੱਚ ਨਹੀਂ ਸਨ, ਕਿਉਂਕਿ ਜਿਹੜੀ ਐਸਆਈਟੀ ਸੀ ਐਲ ਕੇ ਯਾਦਵ ਹੋਰਾਂ ਦੀ ਅਗਵਾਈ ਵਾਲੀ, ਜਿਨ੍ਹਾਂ ਨੇ ਚਲਾਨ ਪੇਸ਼ ਕੀਤਾ, ਉਹਨਾਂ ਨੇ ਪ੍ਰੂਵ ਕੀਤੀ ਗੱਲ ਉਹਦੇ ਵਿੱਚ ਕਿ ਉਹ ਇੱਥੇ ਹੀ ਸਨ, ਕਿਤੇ ਨਹੀਂ ਸਨ ਗਏ। ਫਿਰ ਉਹ ਲੁਕ ਕਿਉਂ ਰਹੇ ਸੀ ਇਹਨਾਂ ਘਟਨਾਵਾਂ ਦੀ ਜ਼ਿੰਮੇਵਾਰੀ ਲੈਣ ਤੋਂ? ਔਰ ਖਾਸ ਤੌਰ ਦੇ ਉੱਤੇ ਜਿਹੜੇ ਸ਼ਾਂਤਮਈ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੀਆਂ ਘਟਨਾਵਾਂ ਦੇ ਵਿਰੋਧ ਦੇ ਵਿੱਚ ਰੋਸ ਪ੍ਰਗਟ ਕਰ ਰਹੇ ਲੋਕ ਸੀ, ਬਜਾਏ ਇਹਦੇ ਕਿ ਉਹਨਾਂ ਨੂੰ ਸ਼ਾਂਤ ਕਰਨ ਦੇ, ਸ਼ਾਂਤ ਕਿਹੜੇ ਤਰੀਕੇ ਦੇ ਨਾਲ ਕੀਤਾ ਗਿਆ ਉਹ ਤੁਹਾਡੇ ਸਭ ਦੇ ਸਾਹਮਣੇ ਹੈ। ਸਵਾਲ ਅੱਜ ਵੀ ਉਹ ਖੜੇ ਨੇ। ਸੁਖਬੀਰ ਸਿੰਘ ਬਾਦਲ ਜੀ, ਜਿੰਨੇ ਸਵਾਲ ਕਰੋਗੇ ਅੱਗੋਂ ਤਿੱਗਣੇ ਸਵਾਲ ਜਿਹੜੇ ਆਉਣਗੇ ਇਹਨਾਂ ਘਟਨਾਵਾਂ ਦੇ ਬਾਰੇ ਦੇ ਵਿੱਚ। ਜਾਣਦੇ ਪੰਜਾਬ ਦੇ ਲੋਕ ਔਰ ਵਿਸ਼ਵ ਦੇ ਵਿੱਚ ਬੈਠਾ ਭਾਈਚਾਰਾ ਸਭ ਕੁਝ ਹੈ। ਜੇ ਤੁਸੀਂ ਇਹ ਸੋਚਦੇ ਹੋ ਕਿ ਸ਼ਾਇਦ ਕੁਝ ਸਾਲਾਂ ਦੇ ਵਿੱਚ ਲੋਕਾਂ ਨੂੰ ਸਾਰਾ ਕੁਝ ਭੁੱਲ ਗਿਆ ਤੇ ਅੱਜ ਅਸੀਂ ਪ੍ਰੈਸ ਕਾਨਫਰੰਸ ਕਰਕੇ ਇਹ ਕਹਾਂਗੇ ਇਹਦੇ ਲਈ ਫਲਾਂ ਜ਼ਿੰਮੇਵਾਰ ਸੀ, ਇਹਦੇ ਲਈ ਫਲਾਂ ਜ਼ਿੰਮੇਵਾਰ ਸੀ, ਇਹ ਮਹਿਜ਼ ਤੁਹਾਡਾ ਵਹਿਮ ਹੈ, ਇਹ ਤੋਂ ਵੱਧ ਹੋਰ ਕੁਝ ਨਹੀਂ। ਜਿਹੜੇ ਇਹਨਾਂ ਦੇ ਆਗੂ ਸਨ ਉਸ ਵੇਲੇ, ਜਿਹੜੇ ਰਾਤ ਨੂੰ ਗੱਲ ਕਰ ਰਹੇ ਸਨ ਮੁੱਖ ਮੰਤਰੀ ਸਾਹਿਬ ਦੇ ਨਾਲ, ਸੁਖਬੀਰ ਸਿੰਘ ਬਾਦਲ ਹੋਰੀ ਪ੍ਰੈਸ ਕਾਨਫਰੰਸ ਕਰਕੇ ਇਹੀ ਦੱਸ ਦੇਣ ਕਿ ਉਹਨਾਂ ਤੋਂ ਕੀ ਆਦੇਸ਼ ਪ੍ਰਾਪਤ ਹੋਇਆ ਸੀ, ਕਿਹੜੇ ਆਦੇਸ਼ ਦੇ ਤਹਿਤ ਲੋਕਾਂ ਦੇ ਉੱਤੇ ਜ਼ਬਰਦਸਤੀ ਕੀਤੀ ਗਈ ਸੀ, ਲੋਕਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਸੀ, ਲੋਕਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸੀ ਔਰ ਲੋਕਾਂ ਦੇ ਉੱਤੇ ਗੋਲੀ ਚਲਾਈ ਗਈ ਸੀ। ਕੀ ਸੁਖਬੀਰ ਸਿੰਘ ਬਾਦਲ ਹੋਰੀ ਉਸ ਟਾਈਮ ਜ਼ਖਮੀ ਹੋਣ ਵਾਲੇ ਕਿਸੇ ਵਿਅਕਤੀ ਦੇ ਘਰੇ ਗਏ ਨੇ ਕਦੀ?
ਜਿਹੜੇ ਦੋ ਵਿਅਕਤੀ ਬਹਿਬਲ ਕਲਾਂ ਦੇ ਵਿੱਚ ਪੁਲਿਸ ਦੀ ਗੋਲੀ ਦੇ ਨਾਲ ਮਾਰੇ ਗਏ ਸਨ, ਕੀ ਕਦੀ ਉਹਨਾਂ ਦੇ ਕੋਲੇ ਗਏ ਨੇ? ਉਹਨਾਂ ਨੇ ਕਿਉਂ ਜ਼ਰੂਰੀ ਨਹੀਂ ਸਮਝਿਆ ਕਿ ਉਹ ਜਾ ਕੇ ਕਦੀ ਉਹਨਾਂ ਦਾ ਪਤਾ ਲੈਣ? ਕਿਉਂਕਿ ਉਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਕੌਣ ਵਿਅਕਤੀ ਇਹਨਾਂ ਘਟਨਾਵਾਂ ਦੇ ਵਾਸਤੇ ਜ਼ਿੰਮੇਵਾਰ ਸੀ। ਮਾਮਲਾ ਅਦਾਲਤ ਦੇ ਵਿੱਚ ਹੈ, ਮੈਂ ਸਿਰਫ ਉਹਦਾ ਹੀ ਜ਼ਿਕਰ ਕੀਤਾ ਹੈ ਜਿਹੜਾ ਕਿ ਪਬਲਿਕ ਡੋਮੇਨ ਦੇ ਵਿੱਚ ਇਸ ਵੇਲੇ ਹੈ। ਔਰ ਸੁਖਬੀਰ ਸਿੰਘ ਬਾਦਲ ਹੋਰੀ ਇਹਨਾਂ ਗੱਲਾਂ ਦਾ ਸਿਲਸਿਲੇਵਾਰ ਜੇਕਰ ਜਵਾਬ ਦੇਣ ਤਾਂ ਉਹ ਬਿਹਤਰ ਰਹੂਗਾ ਕਿ ਉਹ ਗ੍ਰਹਿ ਮੰਤਰੀ ਹੁੰਦਿਆਂ ਕਿਹੜੀ ਗੱਲ ਦਾ ਉਹਨਾਂ ਨੂੰ ਡਰ ਸੀਗਾ ਕਿ ਇਹ ਜਦੋਂ ਘਟਨਾਵਾਂ ਵਾਪਰ ਰਹੀਆਂ ਸੀ, ਉਹ ਪੰਜਾਬ ਛੱਡ ਕੇ ਨਾਲ ਲੱਗਵੇਂ ਸੂਬੇ ਦੇ ਇੱਕ ਫਾਈਵ ਸਟਾਰ ਹੋਟਲ ਦੇ ਵਿੱਚ ਬੈਠੇ ਸਨ ਔਰ ਇੱਥੋਂ ਉਹ ਜਾਂਦੇ ਨੇ ਹੈਲੀਕਾਪਟਰ ਦੇ ਉੱਤੇ, ਫਿਰ ਵਾਪਸ ਆ ਜਾਂਦੇ ਨੇ, ਇੱਥੇ ਆਉਂਦੇ ਨੇ, ਅਫਸਰ ਨਾਲ ਮੀਟਿੰਗ ਕਰਦੇ ਨੇ, ਫਿਰ ਚਲੇ ਜਾਂਦੇ ਨੇ। ਉਹ ਕੀ ਸਾਰੀ ਜਿਹੜੀ ਉਹ ਕਹਾਣੀ ਸੀ? ਬਿਹਤਰ ਇਹ ਰਹੂਗਾ ਕਿ ਇਲਜ਼ਾਮ ਲਾਉਣ ਦੇ ਵਾਸਤੇ ਲਈ ਇਲਜ਼ਾਮ ਜਿਹੜੇ ਤੁਸੀਂ ਲਗਾ ਰਹੇ ਹੋ, ਫਲਾਂ ਜ਼ਿੰਮੇਵਾਰ ਸੀ, ਫਲਾਂ ਜ਼ਿੰਮੇਵਾਰ ਸੀ, ਜਾਂ aam admi party ਇਹਦੇ ਵਾਸਤੇ ਜ਼ਿੰਮੇਵਾਰ ਸੀ, ਜਾਂ ਉਹਦੇ ਕਿਸੇ ਨੇਤਾ ਦੇ ਉੱਤੇ ਜਿਹੜਾ ਉਹ ਪਰਚਾ ਦਰਜ ਹੋਣਾ ਚਾਹੀਦਾ, ਇਹ ਦੱਸੋ ਗ੍ਰਹਿ ਮੰਤਰੀ ਹੁੰਦਿਆਂ ਇਹ ਫਲਾਪ ਜਿਹੜਾ ਕਿਉਂ ਹੋਇਆ? ਉੱਨੀ ਸੌ ਛਿਆਸੀ ਦੇ ਵਿੱਚ ਨਕੋਦਰ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ, ਉਦੋਂ ਬਾਅਦ ਜਿਹੜੀ ਸਰਕਾਰ ਹੈ ਉਹ ਸਤਾਨਵੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਆਉਂਦੀ ਹੈ, ਸੱਤ ਦੇ ਵਿੱਚ ਫੇਰ ਆਉਂਦੀ ਹੈ, ਫਿਰ ਦਸ ਸਾਲ ਦੇ ਵਾਸਤੇ ਰਹਿੰਦੀ ਹੈ। ਉਹ ਰਿਪੋਰਟ ਜਿਹੜੀ ਸੀ ਉਹ ਕਿਹਨੇ ਗਾਇਬ ਕੀਤੀ? ਉਸ ਬੇਅਦਬੀ ਦੇ ਵਾਸਤੇ ਕੌਣ ਦੋਸ਼ੀ ਸੀ?